ਓਕੇ ਆ ਔਨ।
ਰੱਬਾ ਵਿਛੜ ਜਾਵੇ ਜੇ ਯਾਰ ਵੇ ਤੇਰਾ,
ਵਾਹ,
ਪਤਾ ਲੱਗ ਜੇ ਵਿਛੋੜਾ ਕੀ,
ਵਾਹ,
ਤੈਨੂੰ ਕਹਿਣਾ ਪੈ ਜਾਊ ਦੁਨੀਆ ਨੂੰ, ਮਾਹੀ ਬਾਝ ਨਾ ਲੱਗਦਾ ਜੀਵੇ। ਸਾਡਾ ਯਾਰ ਮਿਲਾ ਨਹੀਂ ਤੇ ਮਾਰ ਮੁਕਾ,
ਕਿਆ ਬਾਤ!
ਸਾਡਾ ਬਿਨ ਸੱਜਣਾ ਦੇ ਕੀ ਵੇ, ਸਾਡਾ ਬਿਨ ਮਾਹੀ ਦੇ ਕੀ। ਰੱਬ ਆਪੇ ਤੈਨੂੰ ਦੇਊਗਾ ਸਜ਼ਾਵਾਂ ਨੀ ਹੈ, ਅਸਾਂ ਤੈਨੂੰ ਕੀ ਆਖਣਾ ਹੈ, ਅਸਾਂ ਤੈਨੂੰ ਕੀ ਆਖਣਾ। ਸਾਨੂੰ ਬੇਸ਼ੱਕ ਦਿੱਤੇ ਹੋ ਕੇ ਹਵਾ ਨੀ ਹੈ, ਅਸਾਂ ਤੈਨੂੰ ਕੀ ਆਖਣਾ, ਅਸਾਂ ਤੈਨੂੰ ਕੀ ਆਖਣਾ।
ਵਰਕਾ ਤੂੰ ਫੜ ਦਿੱਤਾ ਮੇਰੇ ਪਿਆਰ ਵਾਲਾ ਵੇ,
ਵਰਕਾ ਤੂੰ ਪਾੜ ਦਿੱਤਾ ਮੇਰੇ ਪਿਆਰ ਵਾਲਾ ਵੇ, ਫੇਰ ਵੀ ਮੈਂ ਫੇਰਾਂ ਤੇਰੇ ਨਾਮ ਵਾਲੀ ਮਾਲਾ ਵੇ, ਹਰ ਵੇਲੇ ਫੇਰਾਂ ਤੇਰੇ ਨਾਮ ਵਾਲੀ ਮਾਲਾ ਵੇ।
ਕੀ ਬਾਤ ਆ!
ਜਗ੍ਹਾ ਰੱਬ ਦੀ ਮੈਂ ਤੇਰਾ ਨਾਂ ਤੇ ਆਵਾਂ ਨੀ ਹੈ, ਅਸਾਂ ਤੈਨੂੰ ਕੀ ਆਖਣਾ, ਅਸਾਂ ਤੈਨੂੰ ਕੀ ਆਖਣਾ। ਰੱਬ ਆਪੇ ਤੈਨੂੰ ਦੇਊਗਾ ਸਜ਼ਾਵਾਂ ਨੀ ਹੈ, ਅਸਾਂ ਤੈਨੂੰ ਕੀ ਆਖਣਾ ਏ, ਅਸਾਂ ਤੈਨੂੰ ਕੀ ਆਖਣਾ ਏ, ਅਸਾਂ ਤੈਨੂੰ ਕੀ ਆਖਣਾ।
ਕੀ ਬਾਤ ਆ
ਯਾਰ ਵੇ ਤੇਰਾ
ਵਾਹ,
ਪਤਾ ਲੱਗ ਜੇ ਵਿਛੋੜਾ ਕੀ,
ਵਾਹ,
ਤੈਨੂੰ ਕਹਿਣਾ ਪੈ ਜਾਊ ਦੁਨੀਆ ਨੂੰ, ਮਾਹੀ ਬਾਝ ਨਾ ਲੱਗਦਾ ਜੀਵੇ। ਸਾਡਾ ਯਾਰ ਮਿਲਾ ਨਹੀਂ ਤੇ ਮਾਰ ਮੁਕਾ,
ਕਿਆ ਬਾਤ
ਸਾਡਾ ਬਿਨ ਸੱਜਣਾ ਦੇ ਕੀ ਵੇ, ਸਾਡਾ ਬਿਨ ਮਾਹੀ ਦੇ ਕੀ।
ਵਾਹ, ਵਾਹ, ਵਾਹ।
ਰੱਬ ਆਪੇ ਤੈਨੂੰ ਦੇਊਗਾ ਸਜ਼ਾਵਾਂ ਨੀ ਹੈ, ਅਸਾਂ ਤੈਨੂੰ ਕੀ ਆਖਣਾ ਹੈ, ਅਸਾਂ ਤੈਨੂੰ ਕੀ ਆਖਣਾ। ਸਾਨੂੰ ਬੇਸ਼ੱਕ ਦਿੱਤੇ ਹੋ ਕੇ ਹਵਾ ਨੀ ਹੈ, ਅਸਾਂ ਤੈਨੂੰ ਕੀ ਆਖਣਾ, ਅਸਾਂ ਤੈਨੂੰ ਕੀ ਆਖਣਾ।
ਵਰਕਾ ਤੂੰ ਪਾੜ ਦਿੱਤਾ ਮੇਰੇ ਪਿਆਰ ਵਾਲਾ।
ਵਰਕਾ ਤੂੰ ਪਾੜ ਦਿੱਤਾ ਮੇਰੇ ਪਿਆਰ ਵਾਲਾ ਵੇ।
ਕਿਆ ਬਾਤ ਆ।
ਫੇਰ ਵੀ ਮੈਂ ਫੇਰਾਂ ਤੇਰੇ ਨਾਮ ਵਾਲੀ ਮਾਲਾ ਵੇ। ਹਰ ਵੇਲੇ ਫੇਰਾਂ ਤੇਰੇ ਨਾਮ ਵਾਲੀ ਮਾਲਾ ਵੇ। ਜਗ੍ਹਾ ਰੱਬ ਦੀ ਮੈਂ ਤੇਰਾ ਨਾਂ ਧਿਆਵਾਂ ਨੀ ਹੈ, ਅਸਾਂ ਤੈਨੂੰ ਕੀ ਆਖਣਾ, ਅਸਾਂ ਤੈਨੂੰ ਕੀ ਆਖਣਾ। ਰੱਬ ਆਪੇ ਤੈਨੂੰ ਦੇਊਗਾ ਸਜ਼ਾਵਾਂ ਨੀ ਹੈ, ਅਸਾਂ ਤੈਨੂੰ ਕੀ ਆਖਣਾ ਹੈ, ਅਸਾਂ ਤੈਨੂੰ ਕੀ ਆਖਣਾ ਹੈ, ਅਸਾਂ ਤੈਨੂੰ ਕੀ ਆਖਣਾ।
ਕਿਆ ਬਾਤ ਹੈ।